ਮਸ਼ਹੂਰ ਇਨਫਲੂਐਂਸਰ Vicky ਤੇ Ruby, ਜਿਨ੍ਹਾਂ ਦੀਆਂ ਕਿ ਅਕਸਰ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਉਹ ਆਪਣੀ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ ਤੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਦੀਆਂ ਹਾਸੇ ਮਜ਼ਾਕ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ।
ਜਿੱਥੇ ਉਹਨਾਂ
ਉਹਨਾਂ ਦੀਆਂ ਹਾਸੇ ਮਜ਼ਾਕ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾਂਦਾ, ਉੱਥੇ ਹੀ Vicky ਦੇ ਘਰੋਂ ਇੱਕ ਬਹੁਤ ਮਾੜੀ ਖਬਰ ਸਾਹਮਣੇ ਆਈ ਆ,
ਜਿਸ ਕਰਕੇ Vicky ਬਹੁਤ ਜ਼ਿਆਦਾ ਦੁਖੀ ਤੇ ਸੈਡ ਨਜ਼ਰ ਆਉਂਦਾ ਗਾ। ਉਹਨਾਂ ਦੀਆਂ ਵੀਡੀਓ ਨੂੰ ਆਪਾਂ ਇੰਸਟਾਗ੍ਰਾਮ ਉੱਤੇ ਦੇਖ ਸਕਦੇ ਹਾਂ, ਬਾਕੀ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ Vicky ਬਹੁਤ ਹੀ ਜ਼ਿਆਦਾ ਸੈਡ ਆ ਤੇ ਉਦਾਸ।
ਆ।
ਦਰਅਸਲ ਤੁਹਾਨੂੰ ਦੱਸ ਦੇ ਕਿ Vicky ਦੀ ਮਾਂ ਜੋ ਐਡਮਿਟ ਨੇ ਕਿਸੇ ਗੱਲ ਕਰਕੇ, ਤੇ ਉਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੀ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਵੀ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਜਲਦੀ ਹੀ ਮਾਤਾ ਜੀ ਠੀਕ ਹੋ ਜਾਣਗੇ, ਤੁਸੀਂ ਟੈਨਸ਼ਨ ਨਾ ਲਓ। ਤੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਮਾਤਾ ਜੀ ਜਲਦੀ ਤੋਂ ਜਲਦੀ ਠੀਕ ਹੋ ਜਾਣ ਤੇ ਘਰੇ ਆ ਜਾਣ।
ਉੱਥੇ
ਇਹੀ ਤੁਹਾਨੂੰ ਦੱਸ ਦਈਏ ਕਿ ਹਾਲੇ ਤੱਕ Vicky ਨੇ ਆਪਣੀ ਮਾਂ ਬਾਰੇ ਕੋਈ ਵੀ ਅਪਡੇਟ ਆਪਣੇ ਨਾਲ ਸ਼ੇਅਰ ਨਹੀਂ ਕੀਤੀ ਕਿ ਉਹਨਾਂ ਦੇ ਮਾਤਾ ਜੀ ਕਿਉਂ ਐਡਮਿਟ ਨੇ। ਬਾਕੀ ਉਹ ਬਹੁਤ ਜ਼ਿਆਦਾ ਸੈਡ ਨਜ਼ਰ ਆਉਂਦੇ ਨੇ। ਜੋ ਵੀ ਉਹ ਅਪਡੇਟ ਦੇਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਬਾਕੀ।
ਤੁਸੀਂ ਵੀ ਉਹਨਾਂ ਦੀ ਮਾਂ ਲਈ ਅਰਦਾਸ ਜ਼ਰੂਰ ਕਰਿਓ ਕਿ ਉਹ ਜਲਦੀ ਤੋਂ ਜਲਦੀ ਆਪਣੇ ਘਰੇ ਆ ਜਾਣ ਠੀਕ ਹੋ ਕੇ ਤੇ ਹੱਸਦੇ ਵਸਦੇ ਰਹਿਣ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।